ਇਹਨਾਂ ਨੂੰ ਮਿਲ ਕੇ ਬੜਾ ਚੰਗਾ ਲੱਗਾ ਤੇ ਜੀ ਕੀਤਾ ਕਿ ਇਦਾਂ ਦਾ ਹੀ ਕੁਛ ਜਿੰਨਾ ਕੁ ਸਮਾਂ ਹੈ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਉਮੀਦ ਹੈ ਪਸੰਦ ਕਰੋਗੇ। ਆ ਸੱਜਣਾ ਕੁਝ ਗੱਲਾਂ ਕਰੀਏ ਤੇਰੇ ਮੇਰੇ ਪਿਆਰ ਦੀਆਂ।
ਆ ਸੱਜਣਾ ਕੁਝ ਗੱਲਾਂ ਕਰੀਏ ਤੇਰੇ ਮੇਰੇ ਪਿਆਰ ਦੀਆਂ।
ਆ ਸੱਜਣਾ ਕੁਝ ਗੱਲਾਂ ਕਰੀਏ ਤੇਰੇ ਮੇਰੇ ਪਿਆਰ ਦੀਆਂ।
ਆ ਸੱਜਣਾ ਕੁਝ ਗੱਲਾਂ ਕਰੀਏ ਤੇਰੇ ਮੇਰੇ ਪਿਆਰ ਦੀਆਂ।
ਦਿਲ ਵਿੱਚ ਦੱਬੀਆਂ ਹੋਈਆਂ ਯਾਦਾਂ ਉਰਲੇ ਪਰਲੇ ਪਾਰ ਦੀਆਂ।
ਦੱਬੀਆਂ ਹੋਈਆਂ ਯਾਦਾਂ ਉਰਲੇ ਪਰਲੇ ਪਾਰ ਦੀਆਂ।
ਦਿਲ ਵਿੱਚ ਦੱਬੀਆਂ ਹੋਈਆਂ ਯਾਦਾਂ ਉਰਲੇ ਪਰਲੇ ਪਾਰ ਦੀਆਂ।
ਉਰਲੇ ਪਰਲੇ ਪਾਰ ਦੀਆਂ, ਉਰਲੇ ਪਰਲੇ ਪਾਰ ਦੀਆਂ।
ਧਰਤੀ ਸਾਂਝੀ ਦਰਿਆ ਸਾਂਝੇ, ਸਾਂਝੇ ਆਪਣੇ ਵਿਹੜੇ ਸੀ।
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 ਇੱਕ ਦੂਜੇ ਦੀਆਂ ਮਿੱਠੀਆਂ ਗੱਲਾਂ ਦਿਲ ਸਾਡੇ ਨੂੰ ਠਾਰਦੀਆਂ।
ਦੂਜੇ ਦੀਆਂ ਮਿੱਠੀਆਂ ਗੱਲਾਂ ਦਿਲ ਸਾਡੇ
ਠਾਰਦੀਆਂ।
ਸੀਨੇ ਸਾਡੇ ਠਾਰਦੀਆਂ, ਸੀਨੇ ਸਾਡੇ ਠਾਰਦੀਆਂ।
ਸਾਡੇ ਪੀਰ ਪੈਗੰਬਰ ਸਾਂਝੇ, ਸਾਂਝਾ ਨਾਨਕ ਬੁੱਲ੍ਹਾ ਵੀ।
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 ਸਾਂਝੀ ਬੋਲੀ ਪਾਵੇ ਬਾਤਾਂ ਸਾਂਝੇ ਸੱਭਿਆਚਾਰ ਦੀਆਂ।
ਸਾਂਝੀ ਬੋਲੀ ਪਾਵੇ ਬਾਤਾਂ ਸਾਂਝੇ ਸੱਭਿਆਚਾਰ ਦੀਆਂ, ਸਾਂਝੇ ਸੱਭਿਆਚਾਰ ਦੀਆਂ, ਸਾਂਝੇ ਸੱਭਿਆਚਾਰ ਦੀਆਂ।
ਅੰਮ੍ਰਿਤਸਰ ਵੀ ਸਾਂਝਾ ਆਪਣਾ, ਸਾਂਝਾ ਹੈ ਨਨਕਾਣਾ ਵੀ।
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 ਸਾਂਝੇ ਤੀਰਥ ਦੇਣ ਗਵਾਹੀਆਂ ਸਾਂਝੇ ਏਕ ਓੰਕਾਰ ਦੀਆਂ।
ਸਾਂਝੇ ਤੀਰਥ ਦੇਣ ਦੁਹਾਈਆਂ, ਸਾਂਝੇ ਇੱਕ ਓੰਕਾਰ ਦੀਆਂ, ਸਾਂਝੇ ਇੱਕ ਓੰਕਾਰ ਦੀਆਂ, ਸਾਂਝੇ ਇੱਕ ਓੰਕਾਰ ਦੀਆਂ।
ਤੇਰੇ ਮੇਰੇ ਸ਼ਾਤਰ ਹਾਕਮ ਪਾਉਣ ਪਵਾੜੇ ਰਾਤ ਦਿਨੇ।
ਤੇਰੇ ਮੇਰੇ ਸ਼ਾਤਰ ਹਾਕਮ ਪਾਉਣ ਪੁਆੜੇ ਰਾਤ ਦਿਨੇ।
ਤੇਰੇ ਮੇਰੇ ਸ਼ਾਤਰ ਹਾਕਮ ਪਾਉਣ ਪਵਾੜੇ ਰਾਤ ਦਿਨੇ।
ਤੇਰੇ ਮੇਰੇ ਸ਼ਾਤਰ ਹਾਕਮ ਪਾਉਣ ਪੁਆੜੇ ਰਾਤ ਦਿਨੇ।
ਆਪਾਂ ਹੁਣ ਇੱਕ ਹੋ ਜਾਈਏ, ਛੱਡ ਗੱਲਾਂ ਤਕਰਾਰ ਦੀਆਂ।
ਆਪਾਂ ਹੁਣ ਇੱਕ ਹੋ ਜਾਈਏ, ਛੱਡ ਗੱਲਾਂ ਤਕਰਾਰ ਦੀਆਂ, ਛੱਡ ਗੱਲਾਂ ਤਕਰਾਰ ਦੀਆਂ, ਛੱਡ ਗੱਲਾਂ ਤਕਰਾਰ ਦੀਆਂ।
ਰਲ ਕੇ ਦੀਸ਼ ਦੁਆਵਾਂ ਕਰੀਏ, ਇੱਧਰ ਵੀ ਤੇ ਉੱਧਰ ਵੀ।
ਰਲ ਕੇ ਦੀਸ਼ ਦੁਆਵਾਂ ਕਰੀਏ, ਇੱਧਰ ਵੀ ਤੇ ਉੱਧਰ ਵੀ।
ਮਿਟ ਜਾਵਣ ਹੱਦਾਂ ਸਰਹੱਦਾਂ ਦੋਹਾਂ ਦੇ ਵਿਚਕਾਰ ਦੀਆਂ।
ਮਿਟ ਜਾਵਣ ਹੱਦਾਂ ਸਰਹੱਦਾਂ ਦੋਵਾਂ ਦੇ ਵਿਚਕਾਰ ਦੀਆਂ, ਦੋਵਾਂ ਦੇ ਵਿਚਕਾਰ ਦੀਆਂ, ਦੋਵਾਂ ਦੇ ਵਿਚਕਾਰ ਦੀਆਂ।
ਇਹ ਰਚਨਾ।